ਪਹਿਲੀ ਗੱਲ ਜਿਹੜੇ ਤੁਸੀਂ ਕਹਿੰਦੇ ਹੋ ਪੈਕੇਜ, ਉਹ ਪੈਕੇਜ ਮੈਨੂੰ ਵਿਖਾਉਣ ਵੀ ਕਿਹੜੇ ਪੈਕੇਜ ਹਲਕੇ ਲਈ ਲੈ ਕੇ ਆਏ ਆ। ਮੈਂ 3.5 ਸਾਲ ਹੋ ਗਏ ਮੈਨੂੰ MLA ਬਣੇ ਨੂੰ। ਮੈਨੂੰ ਅੱਜ ਤੱਕ ਜਿੱਥੇ ਵੀ ਜਾਣਾ ਮੈਂ ਪੂਰੇ ਜ਼ੋਰ ਨਾਲ ਉਦੋਂ ਦਾ ਹੀ ਲੱਗਾ ਹੋਇਆ। ਅੱਜ ਤੱਕ ਮੇਰੇ ਤੋਂ ਗਲੀਆਂ ਹੀ ਨਹੀਂ ਸਾਰੀਆਂ ਬਣ ਸਕੀਆਂ ਹਲਕੇ ਦੀਆਂ, ਅੱਜ ਤੱਕ ਸੜਕਾਂ ਹੀ ਨਹੀਂ ਕੰਪਲੀਟ ਹੋ ਸਕੀਆਂ। ਮੈਨੂੰ ਇਹ ਦੱਸੋ ਉਹਨਾਂ ਦੇ ਪੈਕੇਜ ਕਿੱਧਰ ਗਏ? ਉਹ ਸੜਕਾਂ ਕਿੱਥੇ ਬਣਾਉਂਦੇ ਰਹੇ ਆ? ਕਿੱਥੇ ਗਲੀਆਂ ਬਣਾਈਆਂ ਉਹਨਾਂ ਨੇ ਪਿੰਡਾਂ ਦੀਆਂ? ਜੇ ਉਹਨਾਂ ਨੇ ਪੈਕੇਜ ਵੀਰੇ ਲੈ ਕੇ ਆਂਦੇ ਹੁੰਦੇ ਨਾ ਬ੍ਰਦਰ, ਤੇ ਮੈਨੂੰ ਲੱਗਦਾ ਮੈਨੂੰ ਇੰਨਾ ਖਪਾ ਕਰਨ ਦੀ ਲੋੜ ਨਾ ਪੈਂਦੀ। ਮੈਨੂੰ ਸੱਚਮੁੱਚ ਰਾਤ ਨੂੰ ਕਈ ਵਾਰੀ ਨੀਂਦ ਨਹੀਂ ਆਉਂਦੀ, ਕਿਉਂਕਿ ਜਿਹੜੇ ਮੇਰੇ ਭੈਣ ਭਰਾ ਵਾ ਉਹ ਮੇਰੇ ਕੋਲ ਆਉਂਦੇ ਆ ਵੀ ਭਾਈ ਸਾਡਾ ਰਾਹ ਇੰਨੇ ਚਿਰ ਤੋਂ, ਸਾਡੇ ਬੱਚੇ ਜਿਹੜੇ ਵਿਚਾਰੇ ਉਹ ਤੁਰ ਕੇ ਜਾਂਦੇ ਆ, ਉਹ ਡਿੱਗਦੇ ਆ, ਉਹ ਮੀਂਹ 'ਚ ਤਿਲਕਦੇ ਆ, ਤੇ ਮੈਂ ਪੂਰੇ ਜ਼ੋਰ ਨਾਲ ਸਰਕਾਰ ਤੋਂ ਫੰਡ ਲਿਆ ਲਿਆ ਕੇ ਸੜਕਾਂ ਕੰਪਲੀਟ ਕਰ ਰਿਹਾ, ਪਿੰਡਾਂ ਦੀਆਂ ਗਲੀਆਂ ਬਣਾ ਰਿਹਾ। ਮੈਂ ਇੱਥੇ ਸਕੂਲਾਂ ਲਈ 50 ਕਰੋੜ ਰੁਪਈਆ ਸਕੂਲਾਂ ਲਈ ਲੈ ਕੇ ਆਇਆ। ਤੁਸੀਂ ਉਹਨਾਂ ਦੇ 15-20 ਸਾਲ ਕੱਢ ਲਓ, ਵਿਖਾ ਦਿਓ ਕਿੰਨੇ ਪੈਸੇ ਲੈ ਕੇ ਆਏ ਨੇ ਸਕੂਲਾਂ ਲਈ। ਮੇਰੇ ਵੀਰ, ਮੈਂ ਇੱਥੇ 8 ਮੁਹੱਲਾ ਕਲੀਨਿਕ ਜਿੱਥੋਂ ਫ੍ਰੀ ਦਵਾਈ, ਫ੍ਰੀ ਟੈਸਟ ਹੁੰਦੇ ਆ, ਹਲਕੇ ਲਈ ਲੈ ਕੇ ਆਇਆ। ਮੈਂ ਮੰਡੀਆਂ ਦੇ ਵਿੱਚ ਕਰੋੜ ਕਰੋੜ ਰੁਪਈਆ ਲਾ ਕੇ ਸ਼ੈੱਡ ਬਣਾ ਕੇ ਦਿੱਤੇ ਆ। ਮੈਂ ਦਾਣਾ ਮੰਡੀਆਂ ਪੱਕੀਆਂ 2-2 ਕਰੋੜ ਰੁਪਈਆ ਰਾਜੋਕੇ ਮੰਡੀ, ਬਹਾਦਰ ਨਗਰ ਔਰ ਮੇਰਾ ਵੀਰ ਅਲਗੋਂ, ਮਾੜੀ ਮੇਘਾ ਔਰ ਖਾਲੜਾ, ਜਿੱਥੇ ਪਹਿਲਾਂ ਵੀ ਉਹ ਬਣੀਆਂ ਸੀ ਔਰ ਦੋ ਮੰਡੀਆਂ ਨਵੀਆਂ ਬਣਾਈਆਂ, ਬਾਕੀਆਂ 'ਚ ਖਾਲੜਾ ਜਿਵੇਂ ਉਹਦੇ 2-2 ਕਰੋੜ ਰੁਪਈਆ ਫੰਡ ਦੇ ਕੇ ਉਹਨਾਂ ਦੇ ਸੀਵਰੇਜ ਦੇ ਕੰਮ, ਉਹਨਾਂ ਦੇ ਹੋਰ ਬਾਕੀ ਰਹਿੰਦੇ ਕੰਮ ਜਿਹੜੇ ਉਹ ਕਰਾ ਰਿਹਾ। ਮੇਰੇ ਵੀਰ, ਮੈਂ ਸਭ ਤੋਂ ਪਹਿਲਾਂ ਜਿੱਦਣ ਮੈਂ MLA ਬਣਿਆ, 400 ਟੀਚਰ ਵਿਧਾਨ ਸਭਾ, ਮੈਨੂੰ ਦੱਸੋ ਉਹ ਕਿੱਥੇ ਸੁੱਤੇ ਰਹੇ? 400 ਟੀਚਰ ਤਾਂ ਮੈਂ ਲੈ ਕੇ ਆਇਆ, 400 ਟੀਚਰ। ਮਤਲਬ ਆਪ ਹਿਸਾਬ ਲਾ ਲਓ ਵੀ ਤੂੰ ਜਿਹੜੇ ਕਹਿੰਦੇ ਵੀ ਅਸੀਂ, ਉਹਨਾਂ ਨੇ ਪਹਿਲੀ ਗੱਲ ਤਾਂ ਸਾਡੇ ਬੱਚੇ ਜਿਹੜੇ ਉਹ ਐਜੂਕੇਸ਼ਨ ਦੇ ਪੱਖ ਤੋਂ ਹੀ ਬਹੁਤ ਪਛੜ ਗਏ ਸੀ। 400 ਟੀਚਰ ਸਰਦਾਰ ਭਗਵੰਤ ਸਿੰਘ ਮਾਨ ਨੇ ਜਿੱਦਣ ਆਪਾਂ MLA ਬਣਿਆ, ਜਿੱਦਣ ਮੈਂ ਵਿਧਾਨ ਸਭਾ 'ਚ ਸਵਾਲ ਕੀਤਾ ਸੀ, 3 ਮਹੀਨੇ ਬਾਅਦ ਮੈਨੂੰ 400 ਟੀਚਰ ਉਹਨਾਂ ਨੇ ਦਿੱਤਾ। ਇੱਕ ਇੱਕ ਮਸਲੇ ਨੂੰ ਲੈ ਕੇ ਲੱਗੇ ਹੋਏ।
ਪੁੱਛਣਾ ਚਾਹਾਂਗਾ, ਖੇਮਕਰਨ ਹਲਕੇ ਨੂੰ ਲੈ ਕੇ ਸੋਚ ਕੀ ਹੈ? ਅਤੇ ਇੱਕ ਜੈਨੂਅਨ ਜਿਹੀ ਗੱਲ ਹੈ ਕਿ ਰਾਜ ਭਾਗ ਜਿਹੜੇ ਨੇ, ਜਿਹੜੇ ਕਹਿੰਦੇ ਸੀ ਅਸੀਂ 25 ਸਾਲ ਰਾਜ ਕਰਾਂਗੇ, ਉਹਨਾਂ ਦੇ ਵੀ ਨਹੀਂ ਰਹੇ। ਲੋਕ 10 ਸਾਲ ਮੌਕਾ ਵੀ ਦੇ ਸਕਦੇ ਆ, ਲੋਕ 15 ਸਾਲ ਵੀ ਦੇ ਸਕਦੇ ਆ, ਉਹ ਆਪਣਾ ਨੁਮਾਇੰਦਾ ਬਦਲ ਵੀ ਸਕਦੇ ਆ।
ਵੀਰੇ, ਪਹਿਲੀ ਗੱਲ ਤਾਂ ਬ੍ਰਦਰ ਇਹ ਆ ਵੀ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇਹ। ਵਡਿਆਈਆਂ ਪਰਮਾਤਮਾ ਦੇ ਹੱਥ 'ਚ ਆ, ਪਰ ਮੈਂ ਕੰਮ ਇਸ ਹਿਸਾਬ ਨਾਲ ਕਰ ਰਿਹਾ, ਮੈਂ ਰਾਜ ਕਰਾਂ 5 ਸਾਲ, ਮੈਂ ਰਾਜ ਕਰਾਂ 4 ਸਾਲ, ਮੈਂ ਰਾਜ ਕਰਾਂ 10 ਸਾਲ, ਪਰ ਮੇਰੇ ਜਾਣ ਤੋਂ ਬਾਅਦ ਮੇਰੀ ਪਿੱਠ ਪਿੱਛੇ ਮੈਨੂੰ ਕੋਈ ਗਾਲ ਨਾ ਕੱਢੇ। ਮੈਂ ਮੇਰਾ ਵੀਰ, ਉਹ ਕਹਿੰਦੇ ਹੁੰਦੇ ਨਾ, ਉਂਝ ਡਿੱਗਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਡਿੱਗ ਪਈ ਕੀ ਕਰੀਏ। ਮੈਂ ਨਜ਼ਰਾਂ 'ਚੋਂ ਨਹੀਂ ਡਿੱਗਣਾ ਚਾਹੁੰਦਾ, ਉਦਾਂ ਡਿੱਗ ਪਾ ਠੇਡਾ ਖਾ ਕੇ, ਉਹ ਕੋਈ ਗੱਲ ਨਹੀਂ।
ਹਲਕਾ ਖੇਮਕਰਨ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤੇ MLA ਸਰਦਾਰ ਸਰਵਣ ਸਿੰਘ ਧੁੰਨ ਜਿਹੜੇ ਨੇ, ਉਹ ਲਗਾਤਾਰ ਹਲਕੇ ਦੇ ਵਿੱਚ ਵਿਚਰ ਰਹੇ ਨੇ। ਅੱਜ ਵੀ ਪਿੰਡਾਂ ਦਾ ਦੌਰਾ ਕੀਤਾ ਹੈ ਅਤੇ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਤਹਿਤ ਜਿਹੜਾ ਹੈ ਨੌਜਵਾਨਾਂ ਨੂੰ ਸੰਬੋਧਨ ਵੀ ਕੀਤਾ ਹੈ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰ ਜਿਹੜੀ ਵਿਖਾਈ ਜਾਵੇ। ਸਰਵਣ ਸਿੰਘ ਧੁੰਨ MLA ਹਲਕਾ ਖੇਮਕਰਨ ਸਾਡੇ ਨਾਲ ਬਣੇ ਨੇ, ਗੱਲਬਾਤ ਕਰ ਲੈਂਦੇ ਆ। ਧੁੰਨ ਸਾਹਿਬ, ਸ਼ੁਰੂਆਤ ਇੱਥੋਂ ਕਰ ਲੈਂਦੇ ਆ ਕਿ ਜਿਹੜੀਆਂ ਪੁਰਾਣੀਆਂ ਪਾਰਟੀਆਂ ਦੇ ਕੁਝ MLA ਰਹੇ ਨੇ ਜਾਂ ਨੁਮਾਇੰਦੇ ਰਹੇ ਨੇ, ਕਹਿੰਦੇ ਸਾਡੇ ਵੇਲੇ ਜੋ ਪੈਕੇਜ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਬਾਰਡਰ ਏਰੀਏ ਨੂੰ ਦਿੱਤਾ, ਕਿਤੇ ਨਾ ਕਿਤੇ MLA ਸਾਹਿਬ ਅਜੇ ਵਾਂਝੇ ਨੇ। ਹੋਰ ਕਿੰਨਾ ਕੁ ਮਾਨ ਸਾਹਿਬ ਦੇ ਦੇਣ ਜਿੰਨਾ ਤੁਸੀਂ ਹੁਣ ਤੱਕ ਕਰ ਦਿੱਤਾ? ਤੁਹਾਡੀ ਟੀਮ ਜਿਹੜੀ ਹੈ ਉਹ ਇਹ ਵੀ ਕਹਿ ਰਹੀ ਹੈ ਕਿ ਪਹਿਲੀਆਂ ਸਰਕਾਰਾਂ ਨਾਲੋਂ ਜੋ ਕੰਮ ਸਰਵਣ ਸਿੰਘ ਧੁੰਨ ਨੇ ਕੀਤੇ ਨੇ, ਸਾਨੂੰ ਕਿਤੇ ਦਿਖੇ ਨਹੀਂ। ਤੁਸੀਂ ਕਿਵੇਂ ਵੇਖਦੇ ਹੋ?
ਮੇਰੇ ਵੀਰ, ਗੱਲ ਇਹ ਆ, ਪਹਿਲੀ ਗੱਲ ਜਿਹੜੇ ਤੁਸੀਂ ਕਹਿੰਦੇ ਹੋ ਪੈਕੇਜ, ਉਹ ਪੈਕੇਜ ਮੈਨੂੰ ਵਿਖਾਉਣ ਵੀ ਕਿਹੜੇ ਪੈਕੇਜ ਹਲਕੇ ਲਈ ਲੈ ਕੇ ਆਏ ਆ। ਮੈਂ 3.5 ਸਾਲ ਹੋ ਗਏ ਮੈਨੂੰ MLA ਬਣੇ ਨੂੰ। ਮੈਨੂੰ ਅੱਜ ਤੱਕ ਜਿੱਥੇ ਵੀ ਜਾਂਦਾ ਮੈਂ ਪੂਰੇ ਜ਼ੋਰ ਨਾਲ ਉਦੋਂ ਦਾ ਹੀ ਲੱਗਾ ਹੋਇਆ। ਅੱਜ ਤੱਕ ਮੇਰੇ ਤੋਂ ਗਲੀਆਂ ਹੀ ਨਹੀਂ ਸਾਰੀਆਂ ਬਣ ਸਕੀਆਂ ਹਲਕੇ ਦੀਆਂ, ਅੱਜ ਤੱਕ ਸੜਕਾਂ ਹੀ ਨਹੀਂ ਕੰਪਲੀਟ ਹੋ ਸਕੀਆਂ। ਮੈਨੂੰ ਇਹ ਦੱਸੋ ਉਹਨਾਂ ਦੇ ਪੈਕੇਜ ਕਿੱਧਰ ਗਏ? ਉਹ ਸੜਕਾਂ ਕਿੱਥੇ ਬਣਾਉਂਦੇ ਰਹੇ ਆ? ਕਿੱਥੇ ਗਲੀਆਂ ਬਣਾਈਆਂ ਉਹਨਾਂ ਨੇ ਪਿੰਡਾਂ ਦੀਆਂ? 15 ਸਾਲ ਹੋ ਗਏ ਆ ਮੇਰੇ ਵੀਰ। ਤੁਸੀਂ ਮੈਂ ਨਹੀਂ, ਤੁਸੀਂ ਪਿੰਡਾਂ 'ਚ ਜਾ ਕੇ ਪੁੱਛੋ ਕਿ ਕਦੀ ਉਹਨਾਂ ਨੇ ਕੋਈ ਕਿਤੇ ਟਾਈਲ ਜਾਂ ਕਿਤੇ ਇੱਟਾਂ ਲਵਾਈਆਂ? ਉਹ ਕਿਤੇ ਮਾੜੀਆਂ ਮੋੜ ਜਿਹਦੇ ਕਿ ਮੰਨ ਲਓ ਕੀ ਕਿ 2-4% ਕੰਮ ਕੀਤੇ ਆ। ਜੇ ਉਹਨਾਂ ਨੇ ਪੈਕੇਜ ਵੀਰੇ ਲੈ ਕੇ ਆਉਂਦੇ ਹੁੰਦੇ ਨਾ ਬ੍ਰਦਰ, ਤੇ ਮੈਨੂੰ ਲੱਗਦਾ ਮੈਨੂੰ ਇੰਨਾ ਖਪਾ ਕਰਨ ਦੀ ਲੋੜ ਨਾ ਪੈਂਦੀ। ਮੈਨੂੰ ਸੱਚਮੁੱਚ ਰਾਤ ਨੂੰ ਕਈ ਵਾਰੀ ਨੀਂਦ ਨਹੀਂ ਆਉਂਦੀ, ਕਿਉਂਕਿ ਜਿਹੜੇ ਮੇਰੇ ਭੈਣ ਭਰਾ ਵਾ ਉਹ ਮੇਰੇ ਕੋਲ ਆਉਂਦੇ ਆ ਵੀ ਭਾਈ ਸਾਡਾ ਰਾਹ ਇੰਨੇ ਚਿਰ ਤੋਂ, ਸਾਡੇ ਬੱਚੇ ਜਿਹੜੇ ਵਿਚਾਰੇ ਉਹ ਤੁਰ ਕੇ ਜਾਂਦੇ ਆ, ਉਹ ਡਿੱਗਦੇ ਆ, ਉਹ ਮੀਂਹ 'ਚ ਤਿਲਕਦੇ ਆ, ਤੇ ਮੈਂ ਪੂਰੇ ਜ਼ੋਰ ਨਾਲ ਸਰਕਾਰ ਤੋਂ ਫੰਡ ਲਿਆ ਲਿਆ ਕੇ ਸੜਕਾਂ ਕੰਪਲੀਟ ਕਰ ਰਿਹਾ, ਪਿੰਡਾਂ ਦੀਆਂ ਗਲੀਆਂ ਬਣਾ ਰਿਹਾ। ਤੇ ਮੇਰੇ ਵੀਰ, ਜਿਹੜੇ ਪੈਕੇਜਾਂ ਦੀ ਗੱਲ ਕਰਦੇ ਆ, ਮੈਂ ਹਰੇਕ ਮਸਲੇ ਨੂੰ ਲੈ ਕੇ ਵੀਰੇ ਤੁਰਦਾ। ਮੈਂ ਇੱਥੇ ਸਕੂਲਾਂ ਲਈ 50 ਕਰੋੜ ਰੁਪਈਆ ਸਕੂਲਾਂ ਲਈ ਲੈ ਕੇ ਆਇਆ। ਤੁਸੀਂ ਉਹਨਾਂ ਦੇ 15-20 ਸਾਲ ਕੱਢ ਲਓ, ਵਿਖਾ ਦਿਓ ਕਿੰਨੇ ਪੈਸੇ ਲੈ ਕੇ ਆਏ ਨੇ ਉਹ ਸਕੂਲਾਂ ਲਈ। ਮੇਰੇ ਵੀਰ, ਮੈਂ ਇੱਥੇ 8 ਮੁਹੱਲਾ ਕਲੀਨਿਕ ਜਿੱਥੋਂ ਫ੍ਰੀ ਦਵਾਈ, ਫ੍ਰੀ ਟੈਸਟ ਹੁੰਦੇ ਆ, ਹਲਕੇ ਲਈ ਲੈ ਕੇ ਆਇਆ। ਮੈਂ ਮੰਡੀਆਂ ਦੇ ਵਿੱਚ ਕਰੋੜ ਕਰੋੜ ਰੁਪਈਆ ਲਾ ਕੇ ਸ਼ੈੱਡ ਬਣਾ ਕੇ ਦਿੱਤੇ ਆ। ਮੈਂ ਦਾਣਾ ਮੰਡੀਆਂ ਪੱਕੀਆਂ 2-2 ਕਰੋੜ ਰੁਪਈਆ ਰਾਜੋਕੇ ਮੰਡੀ, ਬਹਾਦਰ ਨਗਰ ਔਰ ਮੇਰਾ ਵੀਰ ਅਲਗੋਂ, ਮਾੜੀ ਮੇਘਾ ਔਰ ਖਾਲੜਾ, ਜਿੱਥੇ ਪਹਿਲਾਂ ਵੀ ਉਹ ਬਣੀਆਂ ਸੀ ਔਰ ਕੋਈ ਦੋ ਮੰਡੀਆਂ ਨਵੀਆਂ ਬਣਾਈਆਂ, ਬਾਕੀਆਂ 'ਚ ਖਾਲੜਾ ਜਿਵੇਂ ਉਹਦੇ 2-2 ਕਰੋੜ ਰੁਪਈਆ ਫੰਡ ਦੇ ਕੇ ਉਹਨਾਂ ਦੇ ਸੀਵਰੇਜ ਦੇ ਕੰਮ, ਉਹਨਾਂ ਦੇ ਹੋਰ ਬਾਕੀ ਰਹਿੰਦੇ ਕੰਮ ਜਿਹੜੇ ਉਹ ਕਰਾ ਰਿਹਾ। ਮੇਰੇ ਵੀਰ, ਮੈਂ ਸਭ ਤੋਂ ਪਹਿਲਾਂ ਜਿੱਦਣ ਮੈਂ MLA ਬਣਿਆ, 400 ਟੀਚਰ ਵਿਧਾਨ ਸਭਾ, ਮੈਨੂੰ ਦੱਸੋ ਉਹ ਕਿੱਥੇ ਸੁੱਤੇ ਰਹੇ? 400 ਟੀਚਰ ਤਾਂ ਮੈਂ ਲੈ ਕੇ ਆਇਆ, 400 ਟੀਚਰ।
ਮਤਲਬ ਆਪ ਹਿਸਾਬ ਲਾ ਲਓ ਵੀ ਤੂੰ ਜਿਹੜੇ ਕਹਿੰਦੇ ਵੀ ਅਸੀਂ, ਉਹਨਾਂ ਨੇ ਪਹਿਲੀ ਗੱਲ ਤਾਂ ਸਾਡੇ ਬੱਚੇ ਜਿਹੜੇ ਉਹ ਐਜੂਕੇਸ਼ਨ ਦੇ ਪੱਖ ਤੋਂ ਹੀ ਬਹੁਤ ਪਛੜ ਗਏ ਸੀ। 400 ਟੀਚਰ ਸਰਦਾਰ ਭਗਵੰਤ ਸਿੰਘ ਮਾਨ ਨੇ ਜਿੱਦਣ ਆਪਾਂ MLA ਬਣਿਆ, ਜਿੱਦਣ ਮੈਂ ਵਿਧਾਨ ਸਭਾ 'ਚ ਸਵਾਲ ਕੀਤਾ ਸੀ, 3 ਮਹੀਨੇ ਬਾਅਦ ਮੈਨੂੰ 400 ਟੀਚਰ ਉਹਨਾਂ ਨੇ ਦਿੱਤਾ। ਇੱਕ ਇੱਕ ਮਸਲੇ ਨੂੰ ਲੈ ਕੇ ਲੱਗੇ ਹੋਏ ਆ।
ਧੁੰਨ ਸਾਹਿਬ, ਸੈਂਟਰ ਦੇ ਨੁਮਾਇੰਦਿਆਂ ਦਾ ਕਹਿਣਾ ਹੈ ਕਿ ਜਿਹੜੀ ਮੌਜੂਦਾ ਸਰਕਾਰ ਹੈ, ਜਿਹਦੀ 2.5 ਕਨਾਲ ਜ਼ਮੀਨ ਹੈ, ਜਿਹਦੇ ਕੋਲ ਗੱਡੀ ਹੈ ਜਾਂ ਜਿਹਦੇ ਘਰ ਦੇ ਵਿੱਚ ਕੋਈ ਇੱਕ ਜਣਾ ਸਰਕਾਰੀ ਨੌਕਰੀ ਕਰਦਾ, ਉਹਨਾਂ ਦੀ ਤਰਫਦਾਰੀ ਕਰ ਰਹੇ ਆ। ਅਸੀਂ ਕਣਕ ਉਹਨਾਂ ਲੋੜਵੰਦਾਂ ਤੱਕ ਪਹੁੰਚਾਉਣੀ ਚਾਹੁੰਦੇ ਆ ਜਿਹੜੇ ਅਸਲ ਦੇ ਵਿੱਚ ਲੋੜਵੰਦ ਹੈ। ਤੁਸੀਂ ਕਿਵੇਂ ਵੇਖਦੇ ਹੋ ਜੀ?
ਵੀਰੇ, ਜਿਹੜੀ ਗੱਡੀਆਂ ਦੀ ਗੱਲ ਕਰਦੇ ਆ ਨਾ, ਗੱਡੀ ਦਾ ਵਿਚਾਰਾ ਇੱਥੇ 20,000 ਦੀ ਵੀ ਮਰੂਤੀ ਲਈ ਫਿਰਦੇ ਲੋਕੀ, ਗੱਡੀ ਤਾਂ ਮੇਰੇ ਵੀਰ 30,000 ਦੀ ਵੀ ਮਿਲ ਜਾਂਦੀ ਆ। ਹੁਣ ਕੀ ਆਪਾਂ ਉਹ 30,000 ਵਾਲੇ ਦੀ ਜਿਹੜੀ ਗੱਡੀ ਲਈ ਫਿਰਦਾ ਉਹਦੀ ਆਪਾਂ ਉਹਦਾ ਕਾਰਡ ਕੱਟ ਦਿਆਂਗੇ? ਕਾਰਡ ਹਾਂ, ਆਪਾਂ ਕਹਿੰਦੇ ਜਿਹੜਾ ਵਾਕਿਆ ਹੀ ਕੋਈ ਜਿਹਦੇ ਕੋਲ ਜ਼ਿਮੀਂਦਾਰ ਜੇ ਕੋਈ 50 ਕਿੱਲੇ, 20 ਕਿੱਲੇ, 10 ਕਿੱਲੇ ਆ, ਉਹਨੂੰ ਨਾ ਦਿਓ। ਤੇ ਜਿਹੜਾ ਬੰਦਾ ਮੇਰੇ ਵੀਰ ਜੇ ਮੰਨ ਲਓ ਆਂਦੇ ਸਰਵਿਸ ਕਰਦਾ, ਜੇ ਇੱਕ ਭਰਾ ਸਰਵਿਸ ਕਰਦਾ, ਦੂਜਾ ਭਰਾ ਦੇ ਉਹਦੀ ਬਣਦੀ ਨਹੀਂ, ਭਰਾ ਦੀ ਕਈ ਵਾਰੀ ਆਪਦੇ ਪਰਿਵਾਰ 'ਚ ਨਹੀਂ ਬਣਦੀ, ਬਾਕੀ ਜੀਆਂ ਨੂੰ ਆਪਾਂ ਕਿੱਥੇ ਘੱਲਾਂਗੇ? ਉਹ ਤਾਂ ਸਰਾਸਰ ਮੇਰੇ ਵੀਰ ਪੰਜਾਬ ਨਾਲ ਧੱਕਾ ਕਰ ਰਹੀ ਹੈ ਕੇਂਦਰ ਦੀ ਸਰਕਾਰ, ਸ਼ਰੇਆਮ ਧੱਕਾ ਕਰ ਰਹੀ ਹੈ। ਕਿਉਂਕਿ ਇਹ ਮੇਰੇ ਵੀਰ ਜਿਹੜਾ ਸਾਡਾ ਇਹ ਮੁੱਢਲੀਆਂ ਸਾਡੀਆਂ ਸਹੂਲਤਾਂ ਵਾ ਜਿਨ੍ਹਾਂ ਤੋਂ ਸਾਨੂੰ ਵਾਂਝਾ ਕੀਤਾ ਜਾ ਰਿਹਾ।
ਜੀ ਧੁੰਨ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਖੇਮਕਰਨ ਹਲਕੇ ਨੂੰ ਲੈ ਕੇ ਸੋਚ ਕੀ ਹੈ? ਅਤੇ ਇੱਕ ਜੈਨੂਅਨ ਜਿਹੀ ਗੱਲ ਹੈ ਕਿ ਰਾਜ ਭਾਗ ਜਿਹੜੇ ਨੇ, ਜਿਹੜੇ ਕਹਿੰਦੇ ਸੀ ਅਸੀਂ 25 ਸਾਲ ਰਾਜ ਕਰਾਂਗੇ, ਉਹਨਾਂ ਦੇ ਵੀ ਨਹੀਂ ਰਹੇ। ਲੋਕ 10 ਸਾਲ ਮੌਕਾ ਵੀ ਦੇ ਸਕਦੇ ਆ, ਲੋਕ 15 ਸਾਲ ਵੀ ਦੇ ਸਕਦੇ ਆ, ਉਹ ਆਪਣਾ ਨੁਮਾਇੰਦਾ ਬਦਲ ਵੀ ਸਕਦੇ ਆ। ਸੋਚ ਕੀ ਹੈ ਕਿ ਕੱਲ੍ਹ ਨੂੰ ਜੇ ਲੋਕ ਖੇਮਕਰਨ ਹਲਕੇ ਦੇ ਕਿਸੇ ਹੋਰ ਨੂੰ ਮੌਕਾ ਦਿੰਦੇ ਵੀ ਆ ਤਾਂ ਕੀ ਕਹਿਣਗੇ ਕਿ ਜਿਹੜੇ ਪਹਿਲਾਂ ਵਿਧਾਇਕ ਰਹਿ ਕੇ ਗਏ ਸੀ ਉਹਨਾਂ ਨੇ ਆਹ ਕੀਤਾ ਸਾਡੇ ਲਈ?
ਵੀਰੇ, ਪਹਿਲੀ ਗੱਲ ਤਾਂ ਬ੍ਰਦਰ ਇਹ ਆ ਵੀ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਵਡਿਆਈਆਂ ਪਰਮਾਤਮਾ ਦੇ ਹੱਥ 'ਚ ਆ। ਪਰ ਮੈਂ ਕੰਮ ਇਸ ਹਿਸਾਬ ਨਾਲ ਕਰ ਰਿਹਾ, ਮੈਂ ਰਾਜ ਕਰਾਂ 5 ਸਾਲ, ਮੈਂ ਰਾਜ ਕਰਾਂ 4 ਸਾਲ, ਮੈਂ ਰਾਜ ਕਰਾਂ 10 ਸਾਲ, ਪਰ ਮੇਰੇ ਜਾਣ ਤੋਂ ਬਾਅਦ ਮੇਰੀ ਪਿੱਠ ਪਿੱਛੇ ਮੈਨੂੰ ਕੋਈ ਗਾਲ ਨਾ ਕੱਢੇ। ਮੈਂ ਮੇਰਾ ਵੀਰ ਉਹ ਕਹਿੰਦੇ ਹੁੰਦੇ ਨਾ, ਉਂਝ ਡਿੱਗਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਡਿੱਗ ਪਈ ਕੀ ਕਰੀਏ। ਮੈਂ ਨਜ਼ਰਾਂ 'ਚੋਂ ਨਹੀਂ ਡਿੱਗਣਾ ਚਾਹੁੰਦਾ, ਉੱਦਾਂ ਡਿੱਗ ਪਾ ਠੇਡਾ ਖਾ ਕੇ ਉਹ ਕੋਈ ਗੱਲ ਨਹੀਂ। ਇਹ ਜਦੋਂ ਆਪਾਂ ਭਲਵਾਨ ਤੋਂ ਲੜਦੇ, ਕਿਸੇ ਨੇ ਢਹਿਣਾ ਵੀ ਹੁੰਦਾ, ਕਿਸੇ ਨੇ ਢਾਉਣਾ ਵੀ ਹੁੰਦਾ, ਇਹ ਪਰਮਾਤਮਾ ਜਾਣਦਾ। ਪਰ ਮੈਂ ਇਹੋ ਜਿਹੇ ਕੰਮ ਕਰ ਰਿਹਾ, ਮੈਂ ਲੋਕਾਂ ਦੀਆਂ ਨਜ਼ਰਾਂ 'ਚੋਂ ਨਹੀਂ ਡਿੱਗਣਾ ਚਾਹੁੰਦਾ। ਮੈਂ ਹਮੇਸ਼ਾ ਜੇ ਪਰਮਾਤਮਾ ਨੇ ਜਿੰਨਾ ਵੀ ਰਾਜ ਭਾਗ ਬਖਸ਼ਿਆ, ਮੈਂ ਤੁਹਾਨੂੰ ਪਹਿਲਾਂ ਕਹਿੰਦਾ, ਜੇ ਤੁਸੀਂ ਆਪ ਹੀ ਗੱਲ ਕੀਤੀ ਹੈ, ਪਤਾ ਨਹੀਂ ਲੋਕੀ 5 ਸਾਲ ਕਰਾਉਂਦੇ ਆ, 10 ਕਰਾਉਂਦੇ ਆ, 15 ਕਰਾਉਂਦੇ ਆ, ਪਰ ਜਿੰਨਾ ਚਿਰ ਵੀ ਕਰੂੰਗਾ ਚਿੱਟੀ ਚਾਦਰ ਲੈ ਕੇ ਵੀਰੇ ਇੱਥੋਂ ਜਾਊਂਗਾ। ਲੋਕੀ ਤੇਰੇ ਭਰਾ ਦੀਆਂ ਜਾਣ ਪਿੱਛੋਂ ਕਹਾਣੀਆਂ ਪਾਇਆ ਕਰਨਗੇ ਕਿ ਇੱਕ MLA ਆਇਆ ਸੀ ਇੱਥੇ।
ਨਸ਼ਿਆਂ ਨੂੰ ਲੈ ਕੇ ਕਿਸ ਤਰੀਕੇ ਦਾ ਯੁੱਧ ਚੱਲ ਰਿਹਾ ਹੈ ਤੇ ਸੁਨੇਹਾ ਕੀ ਹੈ?
ਨਸ਼ਿਆਂ ਨੂੰ ਵੀਰੇ ਸਭ ਤੋਂ ਵੱਡੀ ਗੱਲ ਤਾਂ ਇਹ ਆ ਬ੍ਰਦਰ, ਜ਼ਰੂਰੀ ਨਹੀਂ ਹੁੰਦਾ ਕਿ ਨਸ਼ਿਆਂ ਨੂੰ ਅਸੀਂ ਕੁੱਟ-ਕੁੱਟ ਕੇ ਨਸ਼ਿਆਂ ਨੂੰ ਹਟਾਉਣਾ ਵਾ ਜਾਂ ਅਸੀਂ ਪਰਚੇ ਕਰਾ ਕੇ ਨਸ਼ਿਆਂ ਤੋਂ ਨੌਜਵਾਨਾਂ ਨੂੰ ਹਟਾਉਣਾ ਵਾ। ਨੌਜਵਾਨਾਂ ਨੂੰ ਇੱਕ ਮਾਹੌਲ ਚਾਹੀਦਾ, ਨੌਜਵਾਨਾਂ ਨੂੰ ਖੇਡਾਂ ਦੇ ਮੈਦਾਨ ਚਾਹੀਦੇ ਆ, ਨੌਜਵਾਨਾਂ ਨੂੰ ਪਿੰਡਾਂ 'ਚ ਜਿੰਮ ਚਾਹੀਦੇ ਆ। ਅਸੀਂ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਛੇੜੀ ਹੋਈ ਆ, ਪਿੰਡ-ਪਿੰਡ ਜਾ ਕੇ ਅਸੀਂ ਨੌਜਵਾਨਾਂ ਨੂੰ ਪ੍ਰੇਰਿਤ ਕਰ ਰਹੇ ਆ, ਉੱਥੇ ਅਸੀਂ 40 ਖੇਡ ਦੇ ਮੈਦਾਨ, 40 ਗਰਾਊਂਡਾਂ ਅਸੀਂ ਜਿਹੜੀਆਂ ਟੈਂਡਰ ਲੱਗ ਚੁੱਕੇ ਆ, ਬਹੁਤ ਜਲਦੀ ਉਦਘਾਟਨ ਕਰਨ ਜਾ ਰਹੇ ਹਾਂ। 40 ਗਰਾਊਂਡਾਂ ਵਧੀਆ ਨੌਜਵਾਨਾਂ ਨੂੰ ਦੇ ਰਹੇ ਹਾਂ ਤੇ ਨਾਲ 25 ਜਿੰਮ ਜਿਹੜੇ ਉਹ ਆ ਚੁੱਕੇ ਆ। ਬਹੁਤ ਜਲਦੀ ਸਾਡੇ ਆ ਯੂਥ ਦੀ ਟੀਮ, ਕਿਉਂਕਿ ਇੱਕ ਹੋਰ ਦੱਸਾਂ, ਵੇਖੋ ਸਾਡੀ ਪਾਰਟੀ ਦਾ ਕੰਮ, ਮੈਂ MLA ਆ, ਮੇਰਾ ਕੰਮ ਆ ਡਿਵੈਲਪਮੈਂਟ ਕਰਾਉਣਾ। ਉਹਨਾਂ ਨੇ ਇੱਕ ਟੀਮ ਖੜ੍ਹੀ ਕਰਤੀ, ਰਾਮੂਵਾਲ ਸਾਹਿਬ ਨੂੰ ਜ਼ਿਲ੍ਹਾ ਪ੍ਰਧਾਨ ਲਾਤਾ ਆ, ਸਾਡੇ ਵਲਟੋਹੇ ਵਾਲੇ ਸਾਡੇ ਜ਼ੋਨ ਦੇ ਪ੍ਰਧਾਨ ਆ, ਸੁਰਿੰਦਰ ਹੋਣੀ ਜ਼ੋਨ ਦੇ ਪ੍ਰਧਾਨ ਆ, ਸੁਖਦੇਵ ਸਾਡਾ ਪ੍ਰਧਾਨ ਆ ਖੇਮਕਰਨ ਹਲਕੇ ਦਾ, ਨਾਲ ਸਾਡੇ ਜ਼ੋਨ ਪ੍ਰਧਾਨ ਵੀ ਆ। ਇਹ ਕੰਮ ਇਹਨਾਂ ਨੌਜਵਾਨਾਂ ਨੂੰ ਸੌਂਪਤਾ, ਮੇਰਾ ਕੋਈ ਕੰਮ ਨਹੀਂ ਹੋਊਗਾ। ਗਰਾਊਂਡਾਂ ਦੀ ਰਾਖੀ ਵੀ ਇਹ ਕਰਨਗੇ, ਗਰਾਊਂਡਾਂ ਦੀ ਫੁੱਲ ਇਨਵੋਲਵਮੈਂਟ ਹੋਊਗੀ ਜਦੋਂ ਬਣਨਗੀਆਂ ਕਿ ਕੋਈ ਗਲਤ ਤਾਂ ਨਹੀਂ ਬਣ ਰਹੀ ਜਾਂ ਇਹਦੇ ਵਿੱਚ ਕੋਈ ਮਾੜੀ ਇੱਟ ਤਾਂ ਨਹੀਂ ਲੱਗ ਰਹੀ, ਮਾੜਾ ਮਟੀਰੀਅਲ ਤਾਂ ਨਹੀਂ ਲੱਗ ਰਿਹਾ। ਔਰ ਖੇਡਾਂ ਦਾ ਸਮਾਨ ਵੀ ਇਹ ਨੌਜਵਾਨ ਦੇਣਗੇ, ਮੈਂ ਨਹੀਂ ਜਾਊਂਗਾ, ਇਹ ਵੰਡਣਗੇ ਜਾ ਕੇ। ਉਹਨਾਂ ਨੇ ਨੌਜਵਾਨਾਂ ਦੇ ਹੱਥਾਂ 'ਚ ਹੀ ਜਿਹੜੀ ਆ ਕਮਾਂਡ ਸੌਂਪਤੀ। ਤੇ ਜਦੋਂ ਨੌਜਵਾਨਾਂ ਨੂੰ ਵੀਰੋ ਇਹੋ ਜਿਹਾ ਮਾਹੌਲ ਦੇਵਾਂਗੇ, ਨੌਜਵਾਨ ਆਪਣੇ ਆਪ ਹੀ ਨਸ਼ਿਆਂ ਨੂੰ ਛੱਡ ਕੇ ਬਾਹਰ ਆਉਣਗੇ। ਜੇ ਨੌਜਵਾਨਾਂ ਨੂੰ ਵਧੀਆ ਮਾਹੌਲ ਮਿਲ ਗਿਆ, ਮੇਰਾ ਵੀਰ, ਇਹ ਨਾ ਇੱਕ ਰੀਤ ਪਾਉਣ ਦੀ ਲੋੜ ਹੁੰਦੀ ਆ। ਅੱਜ ਉਹ ਰੀਤ ਆਮ ਆਦਮੀ ਪਾਰਟੀ ਨੇ ਪਾਤੀ ਆ। ਨੌਜਵਾਨ ਤੁਹਾਨੂੰ ਹੁਣ ਖੇਡਾਂ ਦੇ ਮੈਦਾਨਾਂ 'ਚ ਮਿਲਿਆ ਕਰਨਗੇ। ਇਹ ਤੁਸੀਂ ਆਪ ਆਉਣ ਵਾਲੇ ਤੁਸੀਂ 2-3 ਮਹੀਨਿਆਂ ਬਾਅਦ ਮੇਰਾ ਵੀਰ ਖੇਮਕਰਨ ਹਲਕੇ 'ਚ ਵੇਖ ਲਿਓ।
ਧੁੰਨ ਸਾਹਿਬ, ਇੱਕ ਗੱਲ ਜ਼ਰੂਰ ਮੰਨਣੀ ਵੀ ਪਊਗੀ ਕਿ 2012 ਤੋਂ 10 ਤੋਂ ਜਿੰਨੇ ਵੀ ਆਮ ਆਦਮੀ ਪਾਰਟੀ ਨੂੰ ਖੜਾ ਕਰਨ ਦੇ ਵਿੱਚ ਵਰਕਰਾਂ ਦਾ ਵੀ ਸਹਿਯੋਗ ਰਿਹਾ। ਤੁਸੀਂ ਪਾਰਟੀ ਦੇ ਇੱਕ ਸੀਨੀਅਰ ਨੇਤਾ ਵੀ ਹੋ, ਸੀਨੀਅਰ ਲੀਡਰ ਵੀ ਹੋ, ਤੇ ਤੁਹਾਡੇ ਕਹਿਣ ਤੇ ਇੱਕ ਯਕੀਨ ਵੀ ਉਹਨਾਂ ਨੂੰ ਹੋਣਾ, ਆਮ ਆਦਮੀ ਪਾਰਟੀ ਉਹਨਾਂ ਦਾ ਵੀ ਮਿਹਨਤ ਦਾ ਮੁੱਲ ਪਾਏਗੀ, ਉਹਨਾਂ ਨੂੰ ਵੀ ਜ਼ਿੰਮੇਵਾਰੀ ਮਿਲੇਗੀ ਜਿਹੜੇ ਹਾਲੇ ਤੱਕ ਜ਼ਿੰਮੇਵਾਰੀਆਂ ਤੋਂ ਵਾਂਝੇ ਆ।
ਮੇਰੇ ਵੀਰ, ਮੈਂ ਗੱਲ ਦੱਸਾਂ, ਮੈਂ ਅਕਾਲੀ ਦਲ ਵਿੱਚ ਵੀ ਕੰਮ ਕੀਤਾ, ਮੈਨੂੰ ਤੁਹਾਡੇ ਔਨ ਕੈਮਰਾ ਮੈਨੂੰ ਕੋਈ ਝਿਜਕ ਨਹੀਂ, ਕਿਉਂਕਿ ਤੁਹਾਨੂੰ ਵੀ ਪਤਾ ਮੈਂ ਕਾਂਗਰਸ 'ਚ ਵੀ ਕੰਮ ਕੀਤਾ, ਪਰ ਮੈਂ ਪਹਿਲੀ ਵਾਰੀ ਇਹੋ ਜਿਹੀ ਪਾਰਟੀ ਵੇਖੀ ਆ ਜਿਹੜੀ ਕੋਈ ਸਿਫਾਰਸ਼ ਨਹੀਂ ਮੰਗਦੀ, ਜਿਹੜੀ ਕੋਈ ਪੈਸਾ ਨਹੀਂ ਮੰਗਦੀ ਆ। ਮੈਂ ਜੇ ਤੁਹਾਨੂੰ ਗਿਣ ਕੇ ਦਿਖਾਵਾਂ, ਜਦੋਂ ਇੱਥੇ ਸਰਦਾਰ ਵਿਰਸਾ ਸਿੰਘ ਵਲਟੋਹਾ MLA ਸੀ, ਸਿੰਗਲ ਮੈਨ MLA, ਕੋਈ ਲਾਇਆ ਸੀ ਕੋਈ ਸਟੇਟ ਲੈਵਲ ਦਾ ਚੇਅਰਮੈਨ? ਇੱਕ ਭਾਈ ਮਨਜੀਤ ਸਿੰਘ ਨੂੰ, ਉਹ ਵੀ ਅਸੀਂ ਤਰਲੇ ਤੁਰਲੇ ਮਾਰ ਕੇ, ਉਦੋਂ ਮੈਂ ਮਜੀਠੀਏ ਦੇ ਬਾਦਲਾਂ ਨਾਲ ਹੁੰਦਾ ਸੀ ਵੀ ਬੋੜੀ ਰੱਬ ਦੀ ਸੰਤਾਂ ਦਾ ਬੇਟਾ ਤੇ ਇਹਨੂੰ ਲਾ ਦਿਓ ਕਿ ਪੇਡਾ ਦੀ ਚੇਅਰਮੈਨ ਸੀ, ਉਹ ਵੀ ਜਦੋਂ ਸਾਲ ਕਰਿਆ ਗਿਆ ਸੀ ਉਦੋਂ ਦਿੱਤੀ ਸੀ। ਫਿਰ ਸਰਦਾਰ ਸੁਖਪਾਲ ਸਿੰਘ ਭੁੱਲਰ MLA ਰਹੇ, ਇਕੱਲੇ ਸਿੰਗਲ ਮੈਨ, ਕੋਈ ਹੋਰ ਕਿਸੇ ਨੂੰ ਸਟੇਟ ਲੈਵਲ ਦੀ ਕੋਈ ਚੇਅਰਮੈਨੀ ਕਿਸੇ ਨੇ ਦਿੱਤੀ? ਮੈਂ ਆਪਣੇ ਹਲਕੇ ਦੀ ਤੁਹਾਨੂੰ ਮਿਸਾਲ ਦਿੰਦਾ, ਜੇ ਮੈਨੂੰ ਪਾਰਟੀ ਨੇ MLA ਬਣਾਇਆ, ਗੁਰਦੇਵ ਲਾਖਣੇ ਨੂੰ ਸਟੇਟ ਲੈਵਲ ਦਾ ਚੇਅਰਮੈਨ ਔਰ ਖਹਿਰਾ ਸਾਹਿਬ ਨੂੰ ਸਟੇਟ ਲੈਵਲ ਦਾ ਵਾਈਸ ਚੇਅਰਮੈਨ, ਗੁਰਵਿੰਦਰ ਬਹਿੜਵਾਲ ਨੂੰ ਜ਼ਿਲ੍ਹਾ ਪ੍ਰਧਾਨ, ਪਲੈਨਿੰਗ ਬੋਰਡ ਦਾ ਚੇਅਰਮੈਨ, ਜਸਬੀਰ ਸਿੰਘ ਸੁਰ ਸਿੰਘ ਨੂੰ ਬਿਜਲੀ ਬੋਰਡ ਦਾ ਡਾਇਰੈਕਟਰ, ਜਿਪਸੀ ਦਿੱਤੀ, ਕੋਠੀ ਦਿੱਤੀ ਔਰ ਕੈਬਨਿਟ ਮੰਤਰੀ ਜਿੰਨਾ ਉਹਦਾ ਟੌਰ ਸੀ। ਚਲੋ ਹੁਣ 2 ਸਾਲ ਬਾਅਦ ਫੇਰ ਉਹਨਾਂ ਨੇ ਚੇਂਜ ਕਰਨਾ ਹੁੰਦਾ। ਤੇ ਮੇਰੇ ਵੀਰ, ਘੱਟੋ ਘੱਟ ਪੰਜ ਚੇਅਰਮੈਨੀਆਂ ਸਟੇਟ ਲੈਵਲ ਦੀਆਂ ਖੇਮਕਰਨ ਹਲਕੇ 'ਚ ਦੇ ਦਿੱਤੀਆਂ ਆਮ ਆਦਮੀ ਨੇ। ਔਰ ਵਾਈਸ, ਸੌਰੀ, ਮਾਰਕੀਟ ਕਮੇਟੀ ਆ ਤੁਹਾਡੇ ਰਣਜੀਤ ਕੁਮਾਰ ਇੱਥੋਂ ਹੁਣੇ ਗਿਆ ਸਾਡਾ ਚੇਅਰਮੈਨ, ਹਿੰਦੂ ਭਾਈਚਾਰੇ ਚੋਂ ਇੱਕ ਆਮ ਬੰਦਾ ਜਿਹਨੂੰ ਲਾਇਆ, ਭਗਵੰਤ ਸਿੰਘ ਕੰਬੋਗੇ ਨੂੰ ਖੇਮਕਰਨ ਦਾ ਚੇਅਰਮੈਨ ਲਾਇਆ। ਇੱਦਾਂ ਹੀ ਬਾਕੀ ਹਲਕਿਆਂ 'ਚ ਜਿਹੜੇ ਸੱਚ ਸੌਰੀ, ਆਪਣਾ ਭੂਰਾ ਸਾਹਿਬ, ਉਹਨਾਂ ਨੂੰ ਜੇਲ੍ਹ ਬੋਰਡ ਦੇ ਡਾਇਰੈਕਟਰ ਸਟੇਟ ਲੈਵਲ ਦੇ, ਮਤਲਬ ਉਹਨਾਂ ਨੇ ਤਾਂ ਗੱਫੇ ਭਰ ਭਰ ਦੇ ਦਿੱਤੇ। ਉਹ ਜਿਹੜੇ ਬਾਕੀ ਰਹਿੰਦੇ ਵਰਕਰ ਵੀ ਆ ਵੀਰੇ, ਪਹਿਲੀ ਗੱਲ ਜਿਹੜੀ ਇਹ ਸਾਡੀ ਪਾਰਟੀ ਨੂੰ ਸਮਝਣਾ ਪਊਗਾ, ਉਹ ਉਹਨਾਂ ਨੇ ਸੰਗਠਨ ਮੰਤਰੀ ਲਾਏ ਆ। ਸਾਡੇ ਮਨਜੀਤ ਸਿੰਘ ਬਰਨਾਲਾ ਤੇ ਸੰਗਠਨ ਮੰਤਰੀ ਆ, ਜਿਨ੍ਹਾਂ ਨੂੰ ਉਹ ਸਰਕਾਰ ਨੂੰ ਚਲਾਉਂਦੇ ਆ, ਉਹ ਸਰਕਾਰ ਨੂੰ ਸੁਝਾਅ ਦਿੰਦੇ ਆ। ਕਦੀ ਇਹੋ ਜਿਹਾ ਸਿਸਟਮ ਮੈਂ ਤੇ ਦੂਜੀਆਂ ਪਾਰਟੀਆਂ 'ਚ ਵੇਖਿਆ ਨਹੀਂ। ਮੈਂ ਤਾਂ ਮੇਰਾ ਵੀਰ ਆਹ ਕਾਂਗਰਸ 'ਚ ਤੇ ਅਕਾਲੀ ਦਲ 'ਚ ਚੇਅਰਮੈਨੀ ਮੰਗਦਾ ਹੀ ਮਰ ਚੱਲਿਆ ਮਾਂ ਆ ਕੇ ਮੇਰਾ ਵੀਰ ਆ ਭਰਾ, ਕਿਰਪਾ ਰੱਬ ਨੇ ਕੀਤੀ, ਮੇਰੀ ਆਮ ਆਦਮੀ ਨੇ ਬਾਂਹ ਫੜੀ ਤੇ ਸਾਨੂੰ MLA ਬਣਾਇਆ। ਸੋ ਇਹ ਇਹੋ ਜਿਹੀ ਪਾਰਟੀ ਆ ਵੀਰੇ, ਇਹ ਕੰਮ ਵਾਲੇ ਦਾ ਮੁੱਲ ਪਾਉਂਦੀ ਆ। ਮੈਂ ਤੈਨੂੰ ਇੱਕ ਗੱਲ ਦੱਸਾਂ, ਇਹ ਇਹੋ ਜਿਹੀ ਪਾਰਟੀ ਆ, ਜੇ ਖੇਮਕਰਨ ਉਹਨਾਂ ਨੂੰ ਚੰਗਾ ਲੱਗਾ ਨਾ ਕਿ ਸਰਵਣ ਸਿੰਘ ਧੁੰਨ ਭਈ ਇਹਨੂੰ ਲੋਕ ਨਹੀਂ ਚਾਹੁੰਦੇ, ਤੇ ਉਹਨਾਂ ਕਹਿਣਾ ਦੂਜੇ ਬੰਦੇ ਨੂੰ ਵੀ ਆ ਜਾ ਬਈ। ਇਹ ਭੂਆ ਫੁੱਫੜਾਂ ਦੀ, ਮਾਮਿਆਂ ਦੀ, ਸਾਲਿਆਂ ਦੀ ਪਾਰਟੀ ਨਹੀਂ ਗੀ, ਇਹ ਲੋਕਾਂ ਦੀ ਪਾਰਟੀ ਆ। ਇਹ ਲੋਕਾਂ ਚੋਂ ਲੀਡਰ ਚੁਣਦੀ ਆ। ਇਹ ਪਾਰਟੀ ਜਿਹੜੀ ਆ, ਇਹ ਪਛਾਣ ਕਰਦੀ ਆ ਵੀ ਹੀਰੇ ਕਿਹੜੇ ਆ। ਹੀਰਿਆਂ ਨੂੰ ਪਛਾਣ ਕਰ ਕਰਕੇ ਜਿਵੇਂ ਜੌਹਰੀ ਪਰਖਦੇ ਆ ਨਾ, ਤੁਸੀਂ ਆਹ ਵੇਖੋ, ਆਹ ਰਾਮੂ ਵਾਲੀ ਸਾਹਿਬ ਮਿਸਾਲ ਨੇ। ਇਹ ਬੰਦੇ ਨੇ ਸਰਪੰਚੀ ਦੀ ਚੋਣ ਲੜੀ ਸੀ। ਸਰਪੰਚੀ ਚਲੋ ਭਰਾ ਇਹ ਦੋਵੇਂ ਉੱਥੇ ਮੇਰੇ ਸੀ। ਮੈਂ ਕਿਹਾ ਭਾਈ, ਇਹ ਕਹਿੰਦਾ ਭਾਜੀ ਇਲੈਕਸ਼ਨ ਕਰਾ ਦਿਓ। ਇਹ 15-20 ਵੋਟਾਂ ਦੀ ਇਲੈਕਸ਼ਨ ਹਾਰ ਗਿਆ। ਇਹਨੂੰ ਨਿਰਾਸ਼ ਨਹੀਂ ਹੋਣ ਦਿੱਤਾ ਪਾਰਟੀ ਨੇ। ਇਹਨੂੰ ਬੰਦੇ ਨੂੰ ਯੂਥ ਦਾ ਹੁਣ ਜ਼ਿਲ੍ਹਾ ਪ੍ਰਧਾਨ ਲਾ ਤਾ ਤਰਨ ਤਾਰਨ ਦਾ ਪਾਰਟੀ ਨੇ। ਪਾਰਟੀ ਕਿਸੇ ਵੀ ਵਰਕਰ ਨੂੰ ਘਰ ਨਹੀਂ ਬੈਠਣ ਦਿੰਦੀ। ਆਹ ਸੁਖਦੇਵ ਮੁੰਡਾ ਸਾਡਾ ਪ੍ਰਧਾਨ ਲਾਇਆ, ਆਹ ਜਿੱਡੇ ਸੁਰਿੰਦਰ ਹੋਣੀ ਆ, ਸਾਡੇ ਬਲਟੋਏ ਵਾਲਾ ਭਰਾ ਵਾ, ਗੁਰਦੇਵ ਆ, ਇਹ ਸਾਰਿਆਂ ਨੂੰ ਹੁਣ 15-15 ਪਿੰਡਾਂ ਦੇ ਇਹਨਾਂ ਨੂੰ ਲੀਡਰ ਲਾ ਤਾ। ਤੁਸੀਂ ਦੱਸੋ, ਸਾਨੂੰ ਤੇ ਮੇਰਾ ਵੀਰ ਕੋਈ ਇੱਥੇ ਮੈਂ ਹੀ ਤਰਲੇ ਮਾਰਦੇ ਸੀ ਲੋਕਾਂ ਦੇ ਹਾੜੇ ਕੱਢ ਕੇ ਦੂਜੀਆਂ ਪਾਰਟੀਆਂ ਦੇ, ਸਾਨੂੰ ਤੇ ਨੇੜੇ ਨਹੀਂ ਲੱਗਣ ਦਿੰਦੇ ਹੁੰਦੇ।
ਸਾਹਿਬ, ਇਹ ਸੱਚਾਈ ਵੀ ਹੈ, ਉਹਨਾਂ ਲਈ ਸੁਨੇਹਾ ਕੀ ਹੈ? ਇਹ ਪੂਰੇ ਪੰਜਾਬ ਦੀ ਗੱਲ ਵੀ ਹੈ। ਤੁਸੀਂ ਇੱਕ ਸੀਨੀਅਰ ਨੇਤਾ ਜੇ, ਤੁਸੀਂ ਇਸ ਤੇ ਬੋਲ ਸਕਦੇ ਹੋ। ਜਿਹੜੇ ਹਾਲੇ ਵੀ ਥਾਣੇ ਕਚਹਿਰੀ 'ਚ ਜਾ ਕੇ ਕਹਿੰਦੇ ਆ ਵੀ ਧੁੰਨ ਫੋਨ ਕਰੇ ਤੇ ਸਾਡੇ ਕਹਿਣ ਤੇ ਪਟੇ ਵੱਜ ਜਾਣ, ਸਾਡੇ ਕਹਿਣ ਤੇ ਪਰਚਾ ਹੋ ਜੇ ਕਿਸੇ ਤੇ, ਉਹਨਾਂ ਨੂੰ ਕੀ ਸੁਨੇਹਾ?
ਬ੍ਰਦਰ, ਮੇਰੀ ਇਹ ਗੱਲ ਦੱਸਾਂ, ਮੈਂ ਆ ਮੇਰੇ ਜਿੰਨੇ ਸੱਜਣ ਬੈਠੇ ਆ ਨਾ, ਤਾਂ ਮੇਰੀ ਇਹ ਜ਼ਮੀਰ ਹੀ ਨਹੀਂ ਇਜਾਜ਼ਤ ਦਿੰਦੀ ਮੈਂ ਕਿਸੇ ਆਪਦੇ ਭਰਾ ਦੀ ਥਾਣੇ 'ਚ ਪੱਤ ਰੋਲਾਂ, ਮੈਂ ਆਪਣੇ ਕਿਸੇ ਬਜ਼ੁਰਗ ਦੀ ਥਾਣੇ 'ਚ ਪੱਤ ਰੋਲਾਂ, ਚਾਹੇ ਕੋਈ ਵੀ ਦੂਜੀ ਪਾਰਟੀ ਦਾ ਹੋਵੇ, ਕਿਉਂ ਰੋਲਾਂ ਬਈ? ਮੈਂ ਮੇਰਾ ਵੀਰ ਇਹੋ ਜਿਹੀ ਗੰਦੀ ਸਿਆਸਤ ਨਾ ਪਰਚਿਆਂ ਵਾਲੀ, ਨਾ ਮੈਂ ਭਾਈਚਾਰਕ ਸਾਂਝ ਪਾਈ ਹੈ। ਔਰ ਖੇਮਕਰਨ ਹਲਕੇ ਦੀ ਇੱਕ ਮਿਸਾਲ ਹੈ ਮੇਰਾ ਵੀਰ। ਕੋਈ ਨਹੀਂ ਰੁੱਸਦੇ ਜੀ। ਇਹ ਵੇਖੋ, ਫੇਰ ਗੱਲ ਦੱਸਾਂ, ਗੱਲ ਕੀ ਹੁੰਦੀ ਆ, ਲੀਡਰ ਦੇ ਸਟੈਂਡ ਲੈਣ ਦੀ ਗੱਲ ਹੁੰਦੀ ਆ। ਜਦੋਂ ਮੈਂ ਕਹਿ ਤਾ ਭਈ ਮੈਂ ਨਹੀਂ ਜੇ ਗਲਤ ਪਰਚਾ ਹੋਣ ਦੇਣਾ ਨਾ ਕੋਈ ਕਿਸੇ ਪਾਰਟੀ ਦਾ ਹੋਵੇ, ਮੈਂ ਕਿਹਾ ਭਾਈ ਜੇ ਕੋਈ ਨਹੀਂ, ਜੇ ਕਰਾਏ ਤੇ ਉਹਨਾਂ ਨੇ ਸਜ਼ਾ ਭੁਗਤ ਲਈ, ਉਹ ਕਿੱਥੇ ਨੇ ਅੱਜ ਫਿਰ?
ਕਿਸੇ ਪਾਰਟੀ ਦਾ, ਤੁਹਾਡੇ ਬੰਦਿਆਂ ਦੇ ਵੀ ਕਰਾਏ
ਜੇ ਉਹਨਾਂ ਨੇ, ਮੈਂ ਇੱਕ ਹੋਰ ਦੱਸਾਂ, ਆਹ ਜਿਹੜੀ ਭਿੱਖੀਵਿੰਡ ਜਦੋਂ ਇਲੈਕਸ਼ਨ ਹੋਈ ਸੀ ਨਾ ਕਾਂਗਰਸ ਵੇਲੇ, ਆਹ ਸਾਰੇ ਮਿਸਾਲ ਕਾਲੀ ਜੀ ਖੜ੍ਹੇ ਆ, ਘੱਟੋ ਘੱਟ 50 ਬੰਦਿਆਂ ਦੇ ਪਰਚਾ ਸੀ, ਮੈਨੂੰ ਕਿਸੇ ਨੇ ਪਹੁੰਚ ਵੀ ਨਹੀਂ ਕੀਤੀ। ਅਕਾਲੀ ਦਲ ਦੇ ਬੰਦੇ ਮੇਰੇ ਨਾਲ ਅੱਜ ਵੀ ਨਹੀਂ ਹੈਗੇ ਉਹ, ਪਰ ਮੈਂ SSP ਸਾਹਿਬ ਨੂੰ ਕਹਿ ਦਿੱਤਾ ਵੀ ਸਾਰੇ ਪਰਚੇ ਕੈਂਸਲ ਕਰ ਦਿਓ, ਇਹ ਝੂਠੇ ਆ। ਮੈਂ ਇਹੋ ਜਿਹੀ ਰਾਜਨੀਤੀ ਵੀਰੇ ਪਰਮਾਤਮਾ ਸੱਚੇ ਪਾਤਸ਼ਾਹ ਕਦੀ ਨਾ ਕਰਾਵੇ, ਕਿਉਂਕਿ ਇਹ ਜਿਹੜੀ ਹੈ ਨਾ, ਇਹ ਸੇਵਾ ਹੁੰਦੀ ਆ। ਜੇ ਆਪਾਂ ਲੋਕਾਂ ਦੀਆਂ ਬਦ ਅਸੀਸਾਂ ਹੀ ਲੈਣੀਆਂ, ਫਿਰ ਐਦੋਂ ਤੁਸੀਂ ਰਾਜਨੀਤੀ ਨਾ ਕਰੋ। ਅਸੀਂ ਬਦ ਅਸੀਸਾਂ ਨਹੀਂ ਲੈਣੀਆਂ, ਅਸੀਂ ਲੋਕਾਂ ਦੀਆਂ ਅਸੀਸਾਂ ਲੈਣੀਆਂ। ਅਸੀਂ ਪਰਚਿਆਂ ਦੀ ਵੀਰੇ ਰਾਜਨੀਤੀ ਨਹੀਂ। ਮੈਂ ਹਾਂ ਕਿਤੇ ਕਈ ਵਾਰੀ ਇਹ ਹੁੰਦਾ ਵੀ ਮੈਨੂੰ ਪਤਾ ਹੀ ਨਾ ਹੋਵੇ, ਥੱਲੇ ਕੋਈ ਹੋਵੇ, ਜੇ ਕੋਈ ਮੇਰੇ ਭੈਣ ਭਰਾ ਧਿਆਨ 'ਚ ਲਿਆਵੇ, ਉਸੇ ਵੇਲੇ ਉਹ 'ਤੇ ਕਾਰਵਾਈ ਕਰੀਦੀ ਵੀ ਇਹਨੂੰ ਯਾਰ ਕੈਂਸਲ ਕਰੋ ਜਾਂ ਇਹਨਾਂ ਦਾ ਰਾਜ਼ੀਨਾਮਾ ਕਰਾਓ। ਪਰ ਮੈਂ ਇੱਕ ਹੋਰ ਦੱਸਾਂ, ਅੱਜ ਤੁਸੀਂ ਚਲੋ ਗੱਲ ਕਰ ਹੀ ਦਿੱਤੀ ਆ, ਸੱਚਮੁੱਚ ਨਾ ਜਦੋਂ ਤੁਹਾਡੀ ਨੀਅਤ ਨੂੰ ਭਾਗ ਹੁੰਦੇ ਆ, ਮੈਨੂੰ ਸਰਪੰਚ ਵੀ ਐਡੇ ਹੀਰੇ ਪਰਮਾਤਮਾ ਨੇ ਦਿੱਤੇ ਆ, ਮੇਰੇ ਪੰਚਾਇਤਾਂ ਐਡੇ ਸੋਹਣੇ ਸੱਜਣ ਦਿੱਤੇ ਆ। ਮੈਂ ਜਦੋਂ ਇੱਕ ਵਾਰੀ ਉਹਨਾਂ ਨੂੰ ਗੱਲ ਕਹਿ ਤੀ, ਮੇਰੀ ਅੱਧੀ ਜ਼ਬਾਨ ਉਹਨਾਂ ਨਾਲ ਗੱਲ ਮੰਨਦੀ। ਸਰਪੰਚ ਹੀ ਕੋਈ ਲੜਾਈ ਨਹੀਂ ਹੋਣ ਦਿੰਦੇ, ਜੇ ਹੁੰਦੀ ਆ ਉਹ ਪਿੰਡ ਹੀ ਰਾਜ਼ੀਨਾਮਾ ਕਰਾ ਦਿੰਦੇ। ਉਹ ਕਹਿੰਦੇ ਨਹੀਂ ਯਾਰ, MLA ਸਾਹਿਬ ਨੇ ਆਪਾਂ ਨੂੰ ਫੇਰ ਕਹਿਣਾ, ਆਪਾਂ ਇੱਥੇ ਹੀ ਕਰਾ ਦਈਏ। ਮੈਨੂੰ ਟੀਮ ਪਰਮਾਤਮਾ ਨੇ ਏਡੀ ਵਧੀਆ ਦਿੱਤੀ ਆ, ਉਹ ਵਾਕਿਆ ਹੀ ਮੈਂ ਕਹਿੰਦਾ ਵੀ ਪਰਮਾਤਮਾ ਜਦੋਂ ਤੁਸੀਂ ਚੰਗੀ ਸੋਚ ਨੂੰ ਲੈ ਕੇ ਚੱਲਦੇ ਹੋ, ਫਿਰ ਉਹੋ ਜਿਹੀ ਟੀਮ ਤੁਹਾਡਾ, ਉਹੋ ਜਿਹਾ ਹੀ ਔਰਾ ਤੁਹਾਡਾ ਬਣ ਜਾਂਦਾ। ਅੱਜ ਮੇਰੇ ਵੀਰ ਸਾਡੇ ਭੈਣ ਭਰਾ ਜਿਹੜੇ ਆ, ਅਸੀਂ ਕੋਈ ਸਾਨੂੰ ਵਿਰੋਧੀ ਵੀ ਮਿਲ ਜੇ ਜੱਫੀ ਪਾ ਕੇ ਮਿਲੀਦਾ। ਸਾਨੂੰ ਕੋਈ ਭੈਣ ਭਰਾ ਅਗਲਾ ਭਾਵੇਂ ਮੂੰਹ ਵੱਟ ਜੇ, ਅਸੀਂ ਭੱਜ ਕੇ ਜਾਈਦਾ ਵੀ ਭਰਾਵਾ ਆ ਜਾ, ਕੋਈ ਗੱਲ ਨਹੀਂ। ਕਿਉਂਕਿ ਇੱਕ ਗੱਲ ਦੱਸਾਂ ਵੀਰੇ, ਜਿਹੜੀ ਵੋਟ ਆ ਨਾ, ਮੱਤ ਦਾ ਦਾਨ ਕਰਨਾ ਹੁੰਦਾ। ਜਦੋਂ ਤੁਸੀਂ ਜੋ ਮਰਜ਼ੀ ਕਰ ਲਓ, ਵੋਟ ਤੇ ਲੋਕਾਂ ਨੇ ਅੰਦਰੋਂ ਜਾ ਕੇ ਪਾਉਣੀ ਆ। ਤੁਸੀਂ ਲੋਕਾਂ ਨੂੰ ਦਬਕੇ ਨਾਲ ਵੋਟਾਂ ਪਵਾ ਲਓਗੇ, ਪਰਚਿਆਂ ਨਾਲ ਵੋਟਾਂ ਪਵਾ ਲਓਗੇ? ਵੋਟਾਂ ਵੀਰੋ ਇਹ ਦਿਲ ਜਿੱਤਣੇ ਪੈਂਦੇ ਆ। ਪਹਿਲੀ ਗੱਲ ਤਾਂ ਲੋਕਾਂ ਦੇ ਦਿਲ ਜਿੱਤੀਏ ਤੇ ਫਿਰ ਵੋਟ ਪੈਂਦੀ ਆ। ਕਦੀ ਝੂਠੀ ਰਾਜਨੀਤੀ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ, ਲੋਕਾਂ ਨੂੰ ਲੁੱਟ ਕੇ, ਲੋਕਾਂ ਨੂੰ ਘਸੁੱਟ ਕੇ ਕਦੀ ਵੋਟਾਂ ਨਹੀਂ ਪੈਂਦੀਆਂ। ਸੋ ਮੇਰੇ ਵੀਰ ਕਦੀ ਇਹੋ ਜਿਹੀ ਮਨਸ਼ਾ ਨਹੀਂ। ਮੈਂ ਪਰਮਾਤਮਾ ਅਗਾੜੀ ਸਵੇਰੇ ਦਿਨ ਚੜ੍ਹਦਿਆਂ ਹੀ ਅਰਦਾਸ ਕਰਕੇ ਤੁਰਦਾ ਕਿ ਸੱਚੇ ਪਾਤਸ਼ਾਹ ਖੇਮਕਰਨ ਹਲਕੇ ਨੂੰ ਤੱਤੀ ਵਾ ਨਾ ਲੱਗੇ, ਸਾਰੇ ਪੰਜਾਬ ਨੂੰ ਨਾ ਲੱਗੇ, ਪਰ ਮੈਂ ਨੁਮਾਇੰਦਗੀ ਖੇਮਕਰਨ ਹਲਕੇ ਦੀ ਕਰਦਾ। ਮੈਂ ਹਮੇਸ਼ਾ ਸੁੱਖ ਮੰਗ ਕੇ ਫਿਰ ਤੁਰਦਾ ਕਿ ਮੇਰੇ ਹਲਕੇ ਦੇ ਵੱਸਦੇ ਲੋਕ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਹੋਣ, ਕਿਸੇ ਵੀ ਉਹ ਸਮਾਜ 'ਚ ਹੋਣ, ਕਿਸੇ ਵੀ ਭਾਈਚਾਰੇ 'ਚ ਹੋਣ, ਉਹਨਾਂ ਨੂੰ ਤੱਤੀ ਵਾ ਨਾ ਲੱਗੇ। ਅਸੀਂ ਰਲ ਮਿਲ ਕੇ ਜਿਹੜੇ ਆ ਅਸੀਂ ਲੋਕ ਰਹੀਏ, ਭਾਈਚਾਰਕ ਸਾਂਝ ਜਿਹੜੀ ਉਹਨੂੰ ਕਾਇਮ ਰੱਖੀਏ।
ਖੇਮਕਰਨ ਹਲਕੇ ਦੇ ਵਾਸੀਆਂ ਨਾਲ ਸਾਂਝ ਪਾਉਣ ਲਈ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਸਮਾਂ ਦੇਣ ਲਈ MLA ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਆਏ ਹੋ, thank you, ਮਿਹਰਬਾਨੀ।
ਸੋ ਇਹ ਸਨ MLA ਸਰਦਾਰ ਸਰਵਣ ਸਿੰਘ ਧੁੰਨ, ਹਲਕਾ ਖੇਮਕਰਨ, ਆਮ ਆਦਮੀ ਪਾਰਟੀ, ਜਿਨ੍ਹਾਂ ਦੇ ਵੱਲੋਂ ਆਪਣੇ ਵਿਚਾਰ ਜਿਹੜੇ ਰੱਖੇ ਗਏ ਨੇ। ਤੁਸੀਂ ਬਣੇ ਰਹੋ ਸਾਡੇ ਨਾਲ, ਬਹੁਤ ਬਹੁਤ ਧੰਨਵਾਦ।